ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਨੰਦ ਸਿੰਘ ਜੀ ਅਕਸਰ ਹੀ ਇੱਕ ਬਚਨ ਕਰਦੇ ਹੁੰਦੇ ਸੀ ਕਿ ਉਹਨਾਂ ਨੇ ਕਹਿਣਾ ਕਿ ਦੇਖੋ ਭਾਈ, ਕਿਸੇ ਸ਼ਰਾਬੀ ਦੀ ਧੀ ਨੂੰ ਬੇਸ਼ੱਕ ਆਪਣੀ ਨੂੰਹ ਬਣਾ ਲੈਣਾ, ਪਰ ਕਿਸੇ ਸ਼ਰਾਬੀ ਦੇ ਘਰ ਆਪਣੀ ਧੀ ਨਹੀਂ ਦੇਣੀ ਚਾਹੀਦੀ। ਕਿਉਂਕਿ ਇੰਨੇ ਨੂੰ ਕਿਸੇ ਨੇ ਪੁੱਛਿਆ, ਬਾਬਾ ਜੀ ਤੁਸੀਂ ਇਉਂ ਕਿਉਂ ਕਹਿ ਦਿੱਤਾ ਕਿ ਸ਼ਰਾਬੀ ਦੀ ਧੀ ਨੂੰ ਤਾਂ ਆਪਣੀ ਨੂੰਹ ਬਣਾ ਲਓ, ਪਰ ਕਿਸੇ ਪਰ ਕਿਸੇ ਸ਼ਰਾਬੀ ਦੇ ਘਰੇ ਆਪਣੀ ਧੀ ਨਹੀਂ ਦੇਣੀ? ਤਾਂ ਬਾਬਾ ਜੀ ਕਹਿੰਦੇ, ਕਿਉਂਕਿ ਕਿਸੇ ਸ਼ਰਾਬੀ ਘਰ ਆਪਣੀ ਧੀ ਦਿੱਤੀ ਪਾਪ ਹੋ ਜਾਵੇਗਾ, ਸਮਝ ਲਓ ਕਿ ਬੱਚੀ ਨਰਕਾਂ ਦੇ ਵਿੱਚ ਚਲੀ ਗਈ। ਉਹ ਹੱਥ ਜਿਨ੍ਹਾਂ ਨੇ ਗੁਟਕਾ ਫੜਨਾ ਸੀ, ਜਿਨ੍ਹਾਂ ਨੇ ਕਦੇ ਸਿਮਰਨ ਕਰਨਾ ਸੀ, ਉਹ ਪਤੀ ਨੂੰ ਸ਼ਰਾਬ ਦੇ ਗਲਾਸ ਬਣਾ ਕੇ ਦੇਣਗੇ। ਉਹ ਹੱਥ ਜਿਨ੍ਹਾਂ ਨੇ ਮਾਲਾ ਫੜਨੀ ਸੀ, ਉਹ ਮਾਸ ਬਣਾਉਣਗੇ। ਕਿਉਂਕਿ ਅਕਸਰ ਦੇਖਿਆ ਗਿਆ ਜਿਹੜੇ ਸ਼ਰਾਬ ਪੀਂਦੇ ਹਨ ਉਹ ਨਾਲ ਮਾਸ ਖਾਂਦੇ ਹੀ ਖਾਂਦੇ ਹਨ। ਇਹ ਗੱਲ ਯਾਦ ਰੱਖਣੀ। ਦੇਖੋ ਸਾਧ ਸੰਗਤ ਜੀ, ਬੜੀ ਵੱਡੀ ਗੱਲ ਹੈ। ਦੁਨੀਆ ਤੇ ਆਪਾਂ ਇੱਕ ਵਾਰ ਆਏ ਹਾਂ ਤੇ ਇੱਕ ਵਾਰ ਜਨਮ ਹੋਇਆ ਹੈ। ਮਨੁੱਖਾ ਜਨਮ ਤਾਂ ਬਹੁਤ ਕਿਸਮਤ ਦੇ ਨਾਲ ਮਿਲਦਾ ਹੈ। ਤੇ ਜੇਕਰ ਕਿਸੇ ਸ਼ਰਾਬੀ ਦੀ ਧੀ ਨੂੰ ਨੂੰਹ ਬਣਾ ਕੇ ਲਿਆਓਗੇ ਤਾਂ ਪੁੰਨ ਦਾ ਕੰਮ ਹੈ, ਕਿਉਂਕਿ ਉਹਨੂੰ ਨਰਕਾਂ ਦੇ ਵਿੱਚੋਂ ਕੱਢ ਕੇ ਸਵਰਗਾਂ ਦੇ ਵਿੱਚ ਲਿਆਂਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਬਚਨ ਹੈ ਕਿ ਜੇ ਧੀ ਦਾ ਰਿਸ਼ਤਾ ਕਰਨਾ ਹੋਵੇ, ਦੋ ਚੀਜ਼ਾਂ ਜ਼ਰੂਰ ਵੇਖਣੀਆਂ ਚਾਹੀਦੀਆਂ ਹਨ। ਦੇਖੋ, ਇੱਕ ਤਾਂ ਇਹ ਜਿੱਥੇ ਰਿਸ਼ਤਾ ਕਰ ਰਹੇ ਹੋ ਘਰ ਵਿੱਚ ਸਿੱਖੀ ਹੈ ਕਿ ਨਹੀਂ। ਮਹਾਂਪੁਰਖ ਜਿੰਨੇ ਵੀ ਹੋਏ ਹਨ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਚਾਹੇ ਬਾਬਾ ਨੰਦ ਸਿੰਘ ਜੀ, ਦੇਖੋ ਗੁਰੂ ਪਾਤਸ਼ਾਹ ਜੀ ਦੇ ਬਚਨ ਹਨ। ਪਹਿਲਾ ਬਚਨ ਤਾਂ ਇਹ ਹੈ ਕਿ ਸਿੱਖੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ। ਦੂਜਾ ਪਤਾ ਕੀ ਦੇਖਣਾ ਹੁੰਦਾ ਹੈ ਕਿ ਉਹਨਾਂ ਦੀ ਕਿਰਤ ਸੁੱਚੀ ਹੈ ਕਿ ਨਹੀਂ। ਕਿਰਤ ਸੁੱਚੀ ਹੋਣੀ ਬਹੁਤ ਜ਼ਰੂਰੀ ਹੈ। ਕਈ ਵਾਰ ਕਿਸੇ ਦਾ ਮਾੜਾ ਪੈਸਾ ਜਿਹੜਾ ਘਰ ਦੇ ਵਿੱਚ ਆ ਜਾਂਦਾ ਹੈ, ਸੰਗਤ ਜੀ, ਕਿਸੇ ਦਾ ਐਸਾ ਹੱਕ ਮਾਰ ਕੇ ਜਦੋਂ ਆਪਾਂ ਪੈਸਾ ਲੈ ਆਉਂਦੇ ਹਾਂ ਘਰ ਦੇ ਵਿੱਚ, ਘਰ ਦੀ ਬਰਬਾਦੀ ਦਾ ਕਾਰਨ ਬਣਦਾ ਹੈ। ਸਹੁਰੇ ਘਰ ਦੀ ਕਿਰਤ ਜ਼ਰੂਰ ਦੇਖੋ ਕਿ ਸੱਚੀ ਸੁੱਚੀ ਕਰਦਾ ਕਿ ਠੱਗੀਆਂ ਧੋਖੇ ਕਰਕੇ ਪੈਸਾ ਕਮਾਉਂਦਾ ਹੈ। ਸੰਗਤ ਜੀ, ਇੱਕ ਵਾਰੀ ਤਹਿ ਨੂੰ ਜਾਂਦੇ ਹਾਂ, ਪਰ ਜਿੰਨਾ ਸਮਾਂ ਤਾਂਹ ਨੂੰ ਜਾਂਦੇ ਹਾਂ ਓਨਾ ਸਮਾਂ ਪਾ ਕੇ ਫਿਰ ਹੇਠਾਂ ਵੀ ਉਹ ਆ ਜਾਂਦੇ ਹਨ। ਬੜੀਆਂ ਕੀਮਤੀ ਗੱਲਾਂ ਹਨ ਮਹਾਰਾਜ ਸੱਚੇ ਪਾਤਸ਼ਾਹ ਮਹਾਂਪੁਰਖਾਂ ਦੀਆਂ, ਜੋ ਅਸੀਂ ਅਣਗੌਲੀਆਂ ਕਰ ਦਿੰਦੇ ਹਾਂ। ਹੁਣ ਕਈ ਇਹੋ ਜਿਹੇ ਘਰ ਹੁੰਦੇ ਹਨ ਸੰਗਤ ਜੀ, ਜਿਨ੍ਹਾਂ ਦੇ ਵਿੱਚ ਕਿਰਤ ਸੱਚੀ ਨਹੀਂ ਹੁੰਦੀ। ਤਾਂ ਛੇਵੇਂ ਪਾਤਸ਼ਾਹ ਜੀ ਦਾ ਬਚਨ ਹੈ ਕਿ ਧੀ ਦਾ ਰਿਸ਼ਤਾ ਕਰਨ ਲੱਗੇ ਦੋ ਚੀਜ਼ਾਂ ਜ਼ਰੂਰ ਦੇਖੋ। ਇੱਥੇ ਧੀ ਦਾ ਰਿਸ਼ਤਾ ਕਰਨਾ, ਕਈ ਵਾਰੀ ਅਸੀਂ ਇਕੱਲੀ ਜ਼ਮੀਨ ਦੇਖ ਲੈਂਦੇ ਹਾਂ, ਅਮੀਰੀ ਵੇਖ ਲੈਂਦੇ ਹਾਂ, ਪਰ ਇਹ ਨਹੀਂ ਦੇਖਦੇ ਕਿ ਪੈਸਾ ਆਇਆ ਕਿਵੇਂ ਹੈ। ਦੁਨੀਆ ਨੂੰ ਇੱਕ ਨੰਬਰ ਤੇ ਰੱਖਣ ਵਾਲਾ ਸਿਰਫ ਪੈਸਾ ਤੇ ਸੁੰਦਰਤਾ ਹੀ ਵੇਖੂਗਾ, ਗੁਰਸਿੱਖੀ ਨਹੀਂ ਵੇਖਣੀ ਉਹਨੇ। ਜਿਹੜਾ ਸਿੱਖ ਹੈ ਉਹਨੇ ਗੁਰੂ ਨੂੰ ਇੱਕ ਨੰਬਰ ਤੇ ਰੱਖਣਾ ਤੇ ਉਹ ਨਿਤਨੇਮ ਸਿੱਖੀ ਵੀ ਵੇਖੂਗਾ। ਇਹਦੇ ਤੋਂ ਇਲਾਵਾ ਕੀ ਵੇਖਦੇ ਆ? ਬਾਬਾ ਅਜੀਤ ਸਿੰਘ ਜੀ ਕਹਿੰਦੇ ਹੁੰਦੇ ਸੀ ਹੰਸਾਲੀ ਵਾਲੇ ਕਿ ਆਨੰਦ ਕਾਰਜ ਦੇ ਸਮੇਂ ਵਿਆਹ ਪਾਰਟੀਆਂ ਨੂੰ ਮੀਟ ਸ਼ਰਾਬ ਇਹਨਾਂ ਦੇ ਸਾਰੀਆਂ ਚੀਜ਼ਾਂ ਚਲਾਈਆਂ ਜਾਂਦੀਆਂ ਹਨ। ਇਹ ਕੰਮ ਕੌਣ ਕਰਦੇ ਹਨ? ਉਹ ਕਰਦੇ ਹਨ ਜਿਨ੍ਹਾਂ ਨੇ ਗੁਰੂ ਵੱਲ ਪਿੱਠ ਕੀਤੀ ਹੁੰਦੀ ਹੈ। ਗੁਰੂ ਨੇ ਨਹੀਂ ਇਹਨਾਂ ਵੱਲ ਪਿੱਠ ਕੀਤੀ, ਇਹਨਾਂ ਨੇ ਗੁਰੂ ਤੋਂ ਮੁਖ ਮੋੜ ਲਿਆ ਹੁੰਦਾ ਹੈ। ਇਹਨਾਂ ਦਾ ਮੁਖ ਮਨ ਦੇ ਵੱਲ ਹੋ ਗਿਆ ਤਾਂ ਇਹਨਾਂ ਨੂੰ ਮਨਮੁਖ ਕਹਿੰਦੇ ਹਨ। ਸਾਧ ਸੰਗਤ ਜੀ, ਇਹ ਦੁਨੀਆਂਦਾਰੀ ਦੇਖਣੀ ਪੈਂਦੀ ਹੈ। ਦੁਨੀਆਂਦਾਰੀ 'ਚ ਬੜਾ ਕੁਝ ਸੋਚਣਾ ਪੈਂਦਾ ਹੈ। ਵਿਆਹ ਸ਼ਾਦੀਆਂ ਤੇ ਰਿਸ਼ਤੇ ਰਿਸ਼ਤੇਦਾਰ ਜਿਹੜੇ ਨਾਰਾਜ਼ ਹੋ ਜਾਂਦੇ ਹਨ, ਆਪ ਕਹਿ ਦਿੰਦੇ ਹਨ ਕਿ ਕਈ ਤਾਂ ਇਹਦੇ ਬਿਨਾਂ ਵਿਆਹ ਹੀ ਨਹੀਂ ਹੋਣਾ। ਦੇਖੋ ਸਾਧ ਸੰਗਤ ਜੀ, ਇਹ ਮਾਇਆ ਜਿਹੜੀ ਹੈ ਬੰਦੇ ਤੇ ਇੰਨੀ ਪ੍ਰਬਲ ਹੋ ਜਾਂਦੀ ਹੈ, ਕਹਿ ਦਿੰਦੇ ਹਨ ਕਿ ਇਹ ਸ਼ਰਾਬ ਦੇ ਬਿਨਾਂ ਨਾ ਵਿਆਹ ਸ਼ਾਦੀ 'ਚ ਰੰਗ ਨਹੀਂ ਵੱਜਦਾ, ਇਹਨੂੰ ਰੰਗ ਦੱਸਦੇ ਹਨ, ਇਹਦੇ ਬਿਨਾਂ ਵਿਆਹ ਫਿੱਕਾ ਫਿੱਕਾ ਲੱਗਦਾ ਹੈ। ਹੁਣ ਜਿਹੜੇ ਵੀ ਲੋਕ ਇਹ ਕੰਮ ਕਰਦੇ ਹਨ, ਉਹਦੇ ਵਿੱਚ ਉਹਨਾਂ ਨੂੰ ਗੁਰੂ ਦੀ ਪ੍ਰਸੰਨਤਾ ਦਾ ਫਿਕਰ ਨਹੀਂ ਹੁੰਦਾ ਕਿ ਗੁਰੂ ਸਾਡੇ ਤੇ ਖੁਸ਼ ਹੋਵੇਗਾ ਕਿ ਨਹੀਂ, ਜਿਹੜਾ ਅਸੀਂ ਕਰਮ ਕਰ ਰਹੇ ਹਾਂ। ਬਸ ਉਹਨਾਂ ਨੂੰ ਤਾਂ ਸਾਧ ਸੰਗਤ ਜੀ ਦੁਨੀਆ ਜਿਹੜੀ ਹੈ ਉਹ ਖੁਸ਼ ਕਰਨੀ ਹੈ। ਫਿਰ ਤੁਸੀਂ ਅੰਦਾਜ਼ਾ ਲਗਾ ਲਓ, ਜੇ ਅਸੀਂ ਇਸ ਤਰ੍ਹਾਂ ਕਰਦੇ ਹਾਂ, ਬੱਚੇ ਬੱਚੀ ਦਾ ਸਿਰ ਜੋੜ ਰਹੇ ਹਾਂ, ਉਹਨਾਂ ਦੀ ਨਵੀਂ ਜ਼ਿੰਦਗੀ ਲਈ ਅਸੀਸਾਂ ਇਕੱਠੀਆਂ ਕਰਨੀਆਂ ਚਾਹੀਦੀਆਂ ਹਨ। ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤਾਂ ਕਿ ਤੁਹਾਡੇ ਬੱਚਿਆਂ ਦਾ ਆਉਣ ਵਾਲਾ ਜਿਹੜਾ ਪਰਿਵਾਰਕ ਜੀਵਨ ਹੈ ਉਹ ਖੁਸ਼ਹਾਲ ਹੋਵੇ। ਕਿੱਥੇ ਤੁਸੀਂ ਅਨੇਕਾਂ ਜੀਆਂ ਨੂੰ, ਬੱਕਰਿਆਂ ਨੂੰ, ਮੁਰਗਿਆਂ ਨੂੰ ਮਰਵਾ ਕੇ ਆਪਣੇ ਬੱਚਿਆਂ ਲਈ ਉਹਨਾਂ ਦੀਆਂ ਬਦਦੁਆਵਾਂ ਸਹੇੜ ਰਹੇ ਹੋ, ਪਾਪਾਂ ਦੇ ਭਾਗੀ ਬਣ ਰਹੇ ਹੋ। ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਹਾਡੇ ਬੱਚਿਆਂ ਦਾ ਪਰਿਵਾਰਕ ਜੀਵਨ ਸੁਖੀ ਸੁਹੇਲਾ ਹੋਵੇ, ਖੁਸ਼ੀਆਂ ਭਰਿਆ ਹੋਵੇ ਤੇ ਜ਼ਰੂਰ ਭਾਈ ਇਹਨਾਂ ਗੱਲਾਂ ਦਾ ਸੰਗਤ ਜੀ ਧਿਆਨ ਰੱਖੋ। ਇਹਨਾਂ ਚੀਜ਼ਾਂ ਨੂੰ ਜਿਹੜੀਆਂ ਨੂੰ ਅਸੀਂ ਕਰਦੇ ਹਾਂ, ਕਈ ਵਾਰ ਦੁਨੀਆਂਦਾਰੀ ਜਿਹੜੀ ਹੈ ਬੜਾ ਕੁਝ ਬੰਦੇ ਤੋਂ ਕਰਵਾ ਦਿੰਦੀ ਹੈ, ਕਿਉਂਕਿ ਕੁਝ ਅਸੀਂ ਨਿਭਾਉਂਦੇ ਹਾਂ ਜਿਹੜੀਆਂ ਚੀਜ਼ਾਂ ਕੁਝ ਸਾਡੇ ਰਿਸ਼ਤੇਦਾਰਾਂ ਕਰਕੇ ਵੀ ਅਸੀਂ ਕਰ ਦਿੰਦੇ ਹਾਂ, ਉਹ ਸਾਡੇ ਕਰਕੇ ਕਰੀ ਜਾਂਦੇ ਹਨ ਤੇ ਅਸੀਂ ਉਹਨਾਂ ਦੇ ਕਰਕੇ ਕਰੀ ਜਾਂਦੇ ਹਾਂ। ਇਹੋ ਜਿਹੇ ਸਾਡੇ ਜਿਹੜੇ ਰੀਤੀ ਰਿਵਾਜ ਹੋਏ ਪਏ ਹਨ। ਅੱਜ ਕੱਲ੍ਹ ਜਿਹੜਾ ਹਾਲ ਹੈ ਬਹੁਤ ਮਾੜਾ ਹੋ ਗਿਆ ਹੈ। ਬਹੁਤ ਮਾੜਾ ਹਾਲ ਹੋਣ ਦੇ ਬਾਵਜੂਦ ਬਹੁਤ ਮਾੜਾ ਹਾਲ ਹੋ ਗਿਆ ਹੈ। ਪਿਛਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਸਬਰ ਸੀ, ਠਹਿਰਾਓ ਸੀ। ਹੁਣ ਜ਼ਿੰਦਗੀ ਬੜੀ ਤੇਜ਼ ਹੋ ਗਈ ਹੈ। ਅੱਜ ਦੇ ਜਿਹੜੇ ਲੋਕਾਂ ਦੀ ਸੋਚ ਹੈ ਸਾਧ ਸੰਗਤ ਜੀ, ਦੇਖੋ ਹਰ ਇੱਕ ਬੰਦਾ ਮਿਹਨਤ ਕਰਦਾ ਹੈ, ਹਰ ਇੱਕ ਬੰਦੇ ਦੇ ਸੁਪਨੇ ਹੁੰਦੇ ਹਨ, ਸੈਂਕੜਾ ਸੁਪਨੇ ਲੋਕ ਵੇਖਦੇ ਹਨ ਕਿ ਆਹ ਵੀ ਪੂਰਾ ਹੋ ਜਾਵੇ, ਕਿ ਆਹ ਵੀ ਪੂਰਾ ਹੋ ਜਾਵੇ। ਜੇ ਕੋਈ ਦੇਖੋ ਇੱਕ ਬੰਦਾ ਚਾਹੁੰਦਾ ਹੈ ਕਿ ਮੈਂ ਮਿਹਨਤ ਦੇ ਨਾਲ ਕਰੋੜਪਤੀ ਬਣ ਜਾਵਾਂ, ਪਰ ਪੰਜਾਹ ਬੰਦੇ ਚਾਹੁਣਗੇ ਕਿ ਕਰੋੜ ਰੁਪਇਆ ਸਾਨੂੰ ਐਵੇਂ ਹੀ ਲੱਭ ਜੇ। ਇੱਕ ਤਾਂ ਚਲੋ ਬੰਦਾ ਮਿਹਨਤ ਕਰਦਾ ਹੈ, ਮਿਹਨਤ ਨਾਲ ਚਾਹੁੰਦਾ ਹੈ ਕਿ ਮੈਂ ਅਮੀਰ ਹੋ ਜਾਵਾਂ, ਜਾਂ ਇੱਕ ਵਿਹਲੜ ਹੀ ਹੈ ਜਿਹੜਾ ਚਾਹੁੰਦੇ ਹਨ ਬੈਠੇ ਬੈਠੇ ਅਮੀਰ ਹੋ ਜਾਈਏ। ਇੱਦਾਂ ਦੇ ਲੋਕ ਵੀ ਹੈਗੇ ਹਨ ਕਿ ਇਹ ਚੱਜ ਆਚਾਰ ਹੁੰਦੇ ਹਨ ਜ਼ਿੰਦਗੀ ਦੀ। ਸਾਧ ਸੰਗਤ ਜੀ, ਇਸ ਕਰਕੇ ਜੇ ਅਸੀਂ ਚਾਹੁੰਦੇ ਹਾਂ ਸਾਡੇ ਨਾਲ ਚੰਗਾ ਵਿਵਹਾਰ ਹੋਵੇ ਤਾਂ ਸਾਨੂੰ ਦੂਜੇ ਨਾਲ ਚੰਗਾ ਵਿਵਹਾਰ ਕਰਨਾ ਪਊਗਾ। ਇਹ ਸਾਰੀਆਂ ਚੀਜ਼ਾਂ ਉਦੋਂ ਹੋਣੀਆਂ, ਬਾਬਾ ਨੰਦ ਸਿੰਘ ਜੀ ਦੇ ਬਚਨ ਹਨ ਕਿ ਜਦੋਂ ਮੁਖ ਗੁਰੂ ਵੱਲ ਹੋਵੇਗਾ। ਅਜੇ ਗੁਰੂ ਵੱਲ ਪਿੱਠ ਕੀਤੀ ਹੋਈ ਹੈ। ਇੱਕ ਗੱਲ ਤੁਹਾਨੂੰ ਹੋਰ ਇੱਥੇ ਸੰਗਤ ਜੀ ਕਹਿ ਦਈਏ ਕਿ ਜਦੋਂ ਵੀ ਗੱਲ ਚੱਲਦੀ ਹੈ, ਅਸੀਂ ਕਿੱਥੋਂ ਚੱਲੇ ਸੀ, ਕਿੱਥੇ ਕਿੱਥੇ ਪਹੁੰਚ ਗਏ। ਅੱਜ ਦੇਖਿਓ ਕਦੇ ਨਿਚੋੜ ਇਹੀ ਨਿਕਲੂਗਾ ਕਿ ਲੰਮੀਆਂ ਕਾਰਾਂ, ਵੱਡੀਆਂ ਕਾਰਾਂ, ਚੌੜੀਆਂ ਜਾਇਦਾਦਾਂ ਤੇ ਚੰਗੀ ਆਮਦਨ ਇਹ ਬੰਦੇ ਨੂੰ ਤਸੱਲੀ ਨਹੀਂ ਦਿੰਦੇ। ਤਸੱਲੀ ਮਿਲਦੀ ਹੁੰਦੀ ਹੈ ਸੱਚੇ ਪਾਕ ਪਵਿੱਤਰ ਰਿਸ਼ਤਿਆਂ ਦੇ ਵਿੱਚੋਂ। ਸਾਧ ਸੰਗਤ ਜੀ, ਇਹ ਤਸੱਲੀ ਮਿਲਦੀ ਹੁੰਦੀ ਹੈ ਜ਼ਿੰਦਗੀ ਦੇ ਵਿੱਚ ਬੰਦਗੀ ਕਰਕੇ, ਨਾਮ ਜਪ ਕੇ। ਇਸ ਕਰਕੇ ਪੁਰਾਣਾ ਜ਼ਮਾਨਾ ਤੁਸੀਂ ਦੇਖੋ, ਖੁੱਲ੍ਹੇ ਖੁੱਲ੍ਹੇ ਵਿਹੜੇ ਸੀ ਸਾਧ ਸੰਗਤ ਜੀ, ਘਰਾਂ ਦੇ ਵਿੱਚ ਕੰਧਾਂ ਨਹੀਂ ਸੀ ਹੁੰਦੀਆਂ। ਛੋਟਾ ਜਿਹਾ ਘਰ ਹੁੰਦਾ ਤੇ ਉਹਦੇ ਵਿੱਚ ਹੀ ਲੋਕ ਕੰਧ ਕੱਢ ਲੈਂਦੇ ਹਨ, ਉਹਦੇ ਦੋ ਹਿੱਸੇ, ਤਿੰਨ ਹਿੱਸੇ ਕਰ ਦਿੰਦੇ ਹਨ ਤੇ ਲੋਕ ਸਾਦੇ ਹੁੰਦੇ ਸੀ, ਸਾਊ ਹੁੰਦੇ ਸੀ। ਉਹ ਪੁਰਾਣਾ ਜ਼ਮਾਨਾ ਜਿਹੜਾ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅੱਜ ਚੰਗਾ ਸੀ, ਕੀ ਚੰਗਾ ਸੀ? ਉਹਦੇ ਵਿੱਚ ਲੋਕਾਂ ਦਾ ਸੁਭਾਅ ਚੰਗਾ ਸੀ। ਉਦੋਂ ਦੇ ਜਿਹੜੇ ਲੋਕ ਹੁੰਦੇ ਸੀ, ਉਹਨਾਂ ਨੂੰ ਸਾਧ ਸੰਗਤ ਜੀ ਪਰਿਵਾਰ ਦੇ ਨਾਲੋਂ ਪਿੰਡ ਦੀ ਇੱਜ਼ਤ ਪਿਆਰੀ ਹੁੰਦੀ ਸੀ। ਇਕੱਠੇ ਭਾਈਚਾਰਕ ਸਾਂਝ ਬਣਾ ਕੇ ਰਹਿੰਦੇ ਹੁੰਦੇ ਸੀ। ਸਮੇਂ-ਸਮੇਂ ਦੀ ਗੱਲ ਵੇਖਦਿਆਂ ਵੇਖਦਿਆਂ ਕਿੰਨਾ ਕੁਝ ਬਦਲ ਗਿਆ। ਲੋਕ ਬਹਿਸ ਨਹੀਂ ਸੀ ਕਰਦੇ ਹੁੰਦੇ, ਦੂਜੇ ਦੀ ਗੱਲ ਨੂੰ ਮੰਨ ਲੈਂਦੇ ਹੁੰਦੇ ਸੀ। ਸਾਧ ਸੰਗਤ ਜੀ, ਪੁਰਾਣੇ ਸਮੇਂ ਦੀ ਗੱਲ ਜਿਹੜੀ ਆਪਾਂ ਕਰ ਰਹੇ ਹਾਂ, ਜਦੋਂ ਲੋਕਾਂ ਦੇ ਵਿੱਚ ਠਹਿਰਾਅ ਹੁੰਦਾ ਸੀ। ਪੁਰਾਣੇ ਜ਼ਮਾਨੇ ਵਿੱਚ ਜਿਹੜੇ ਲੋਕ ਪ੍ਰਸ਼ਾਦਾ ਛਕਣ ਤੋਂ ਪਹਿਲਾਂ, ਤੁਸੀਂ ਅੱਜ ਦੇਖੋਗੇ ਬਜ਼ੁਰਗਾਂ ਦਾ ਸੁਭਾਅ, ਉਹ ਪਹਿਲਾਂ ਵਾਹਿਗੁਰੂ ਦਾ ਧੰਨਵਾਦ ਕਰਦੇ ਹੁੰਦੇ ਹਨ, ਸ਼ੁਕਰਾਨਾ ਕਰਦੇ ਹਨ, ਫਿਰ ਆਪਣੇ ਭੋਜਨ ਨੂੰ ਆਨੰਦ ਮਾਣਦੇ ਹਨ। ਲੋਕ ਜਿਹੜੇ ਸਨ ਸਾਧ ਸੰਗਤ ਜੀ, ਉਹ ਬਹੁਤ ਹੀ ਠਹਿਰਾਓ ਦੇ ਵਿੱਚ ਸੀ। ਅੱਜ ਅਸੀਂ ਵੇਖਦੇ ਹਾਂ ਤੇ ਸਭ ਕੁਝ ਹੋ ਕੇ ਵੀ ਲੋਕਾਂ ਕੋਲ ਕੁਝ ਵੀ ਨਹੀਂ ਹੈ। ਪੁਰਾਣੇ ਜ਼ਮਾਨੇ ਵਿੱਚ ਜਿਵੇਂ ਕਹਿੰਦੇ ਹਨ ਕਿ ਦੁੱਧ ਉੱਤੇ ਸੱਤ ਵਾਰ ਮਲਾਈ ਆਉਂਦੀ ਸੀ। ਮਲਾਈਆਂ ਖਾਣ ਵਾਲੇ ਇੰਨੇ ਤਕੜੇ ਹੁੰਦੇ ਸੀ ਕਿ ਇਹਨਾਂ ਨੇ ਘੋੜੇ ਰੱਖੇ ਹੁੰਦੇ ਸੀ। ਸਾਧ ਸੰਗਤ ਜੀ, ਉਹਦੇ ਤੇ ਸਵਾਰ ਹੋਣ ਤੋਂ ਪਹਿਲਾਂ ਬਾਬਾ ਨਾਨਕ ਜੀ ਦਾ ਨਾਂ ਲੈਣਾ, ਗੁਰੂਆਂ ਨੂੰ ਚੇਤੇ ਕਰਨਾ ਤੇ ਕਈ ਕਈ ਮੀਲ ਘੋੜਿਆਂ ਦੇ ਨਾਲ ਬਰਾਬਰ ਭੱਜਣਾ, ਇਹ ਦੋ ਤਿੰਨ ਮੀਲ, ਚਾਰ ਮੀਲ ਇਹ ਤੁਰਨਾ ਤਾਂ ਆਮ ਜਿਹੀ ਗੱਲ ਹੋਈ ਪਈ ਸੀ। ਸੌ ਮੀਲ ਤਾਂ ਸਾਈਕਲ ਤੇ ਚਲੇ ਜਾਂਦੇ ਸੀ। ਨਿੱਕੇ ਮੋਟੇ ਜਿਹੜੇ ਪੈਂਡੇ ਸੀ, ਉਹ ਤਾਂ ਛਾਲਾਂ ਮਾਰ ਕੇ ਹੀ ਗਾਹ ਲੈਂਦੇ ਸੀ। ਸਾਧ ਸੰਗਤ ਜੀ, ਇਹ ਲੋਕ ਸੀ ਜਿਨ੍ਹਾਂ ਕੋਲ ਇੰਨੀਆਂ ਸਹੂਲਤਾਂ ਨਹੀਂ ਸੀ, ਪਰ ਫਿਰ ਵੀ ਉਹਨਾਂ ਦੇ ਜੀਵਨ ਦੇ ਵਿੱਚ ਆਲਸ ਨਹੀਂ ਸੀ। ਅੱਜ ਸਹੂਲਤਾਂ ਵੱਧ ਗਈਆਂ, ਆਲਸ ਵੱਧ ਗਿਆ, ਵਿਕਾਰ ਵੱਧ ਗਏ ਤੇ ਕਿੰਨਾ ਕੁਝ ਹੁੰਦਾ ਅੱਜ ਆਪਾਂ ਵੇਖ ਰਹੇ ਹਾਂ। ਇਹ ਪੱਕੀ ਗੱਲ ਹੈ, ਯਾਦ ਰੱਖਣਾ। ਸਾਧ ਸੰਗਤ ਜੀ, ਉਹ ਲੋਕ ਕੰਮ ਨੂੰ ਹੀ ਧਰਮ ਸਮਝਦੇ ਸੀ। ਜਿਹੜੇ ਪੁਰਾਣੇ ਜ਼ਮਾਨੇ ਦੀ ਕਈ ਵਾਰ ਆਪਾਂ ਗੱਲ ਕਰਦੇ ਹਾਂ, ਉਹ ਅੱਜ ਜਿਹੜਾ ਲੋਕ ਹੈ, ਪੁਰਾਣੇ ਜ਼ਮਾਨੇ 'ਚ ਚੀਜ਼ਾਂ ਸੀ, ਵਿਕਾਰੀ ਲੋਕ ਸੀ, ਪਰ ਗਿਣਤੀ ਥੋੜ੍ਹੀ ਸੀ। ਅੱਜ ਦਾ ਜਿਹੜਾ ਜ਼ਮਾਨਾ ਹੈ, ਪੜ੍ਹੇ ਪੜ੍ਹੇ ਲਿਖੇ ਇੱਥੇ ਮੂਰਖ ਲੋਕ ਹਨ। ਪਹਿਲਾਂ ਅਨਪੜ੍ਹ ਸਿਆਣੇ ਲੋਕ ਹੁੰਦੇ ਸੀ, ਅੱਜ ਪੜ੍ਹ ਲਿਖ ਗਏ, ਟੈਕਨੋਲੋਜੀ ਵੀ ਵੱਧ ਗਈ, ਪਰ ਮੂਰਖ ਬਣ ਗਏ। ਇਹ ਗੱਲ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਇਹ ਲੋਕ ਨਾ ਮੌਤ ਨੂੰ ਭੁੱਲ ਗਏ ਹਨ, ਇਹ ਰੱਬ ਨੂੰ ਭੁੱਲ ਗਏ ਹਨ। ਹੁਣ ਮੌਤ ਨੂੰ ਭੁੱਲ ਜੇ ਕੋਈ, ਰੱਬ ਨੂੰ ਭੁੱਲ ਜੇ, ਕੀ ਕਰੇਗਾ ਜੀਵ? ਹੱਤਿਆ ਹੀ ਕਰੇਗਾ। ਸਾਧ ਸੰਗਤ ਜੀ, ਪਾਪਾਂ ਦੇ ਭਾਗੀ ਨਾ ਬਣੋ। ਜੇ ਚਾਹੁੰਦੇ ਹੋ ਬੱਚਿਆਂ ਦਾ ਜੀਵਨ ਸੁਖਾਲਾ ਰਹੇ, ਦੁਨੀਆ ਨੂੰ ਦੂਜੇ ਨੰਬਰ ਤੇ, ਰੱਬ ਨੂੰ ਪਹਿਲੇ ਨੰਬਰ ਤੇ ਰੱਖੋ। ਹੁਣ ਜੇ ਮਹਾਂਪੁਰਖ ਜੀ ਬਚਨ ਕਰਦੇ ਕਿ ਬਾਬਾ ਨੰਦ ਸਿੰਘ ਜੀ ਕਿ ਕਿਸੇ ਸ਼ਰਾਬੀ ਦੀ ਧੀ ਨੂੰ ਨੂੰਹ ਬਣਾ ਕੇ ਲੈ ਆਇਓ, ਪਰ ਕਿਸੇ ਸ਼ਰਾਬੀ ਘਰੇ ਆਪਦੀ ਧੀ ਨਹੀਂ ਦੇਣੀ, ਕਿਉਂਕਿ ਉਹਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਕਈ ਵਾਰ ਇਹ ਇੱਕ ਆਦਤ ਇੰਨੀ ਪੱਕ ਜਾਂਦੀ ਹੈ ਕਿ ਬੰਦਾ ਸਾਰੀ ਜ਼ਿੰਦਗੀ ਸ਼ਰਾਬ ਨਹੀਂ ਛੱਡਦਾ। ਕਈ ਸ਼ਾਮ ਨੂੰ ਜਿਹੜਾ ਉਹਨਾਂ ਦਾ ਸੂਰਜ ਚੜ੍ਹਦਾ ਤੇ ਕਈ ਐਸੇ ਵੀ ਹਨ, ਕਈ ਸਵੇਰੇ ਉੱਠਦੇ ਸਾਰ ਹੀ ਸ਼ਰਾਬ ਪੀਣ ਲੱਗ ਜਾਂਦੇ ਹਨ, ਕਈ ਮੀਟ ਖਾਈ ਜਾਂਦੇ ਹਨ ਤੇ ਮਾਂਸ ਖਾਈ ਜਾਂਦੇ ਹਨ। ਸਾਧ ਸੰਗਤ ਜੀ, ਜਦੋਂ ਸਾਨੂੰ ਸਾਡੇ ਰਹਿਤ ਮਰਿਆਦਾ ਦੇ ਵਿੱਚ ਹੀ ਕਿ ਨਹੀਂ ਖਾਣਾ ਮੀਟ, ਨਹੀਂ ਖਾਣਾ, ਤੇ ਹੁਣ ਖਾਣ ਨੂੰ ਹੋਰ ਚੀਜ਼ਾਂ ਬਹੁਤ ਹਨ, ਪਰ ਜੀਭ ਦੇ ਸਵਾਦ ਦੇ ਵਿੱਚ ਆ ਕੇ ਕਹੀ ਜਾਣਾ ਮਾੜੀ ਗੱਲ ਹੈ ਇਹ ਭਾਈ। ਉਹ ਬੱਚੀ ਫਿਰ ਕਈ ਵਾਰੀ ਇਸ ਤਰ੍ਹਾਂ ਹੁੰਦੀ ਹੈ ਕਿ ਜਦੋਂ ਸ਼ਰਾਬੀ ਦੇ ਘਰੇ ਚਲੀ ਜਾਂਦੀ ਹੈ ਤਾਂ ਉੱਥੇ ਉਹਦੀ ਗੱਲ ਨਾ ਸੁਣੀ ਜਾਂਦੀ ਹੈ, ਨਾ ਸਮਝੀ ਜਾਂਦੀ ਹੈ। ਸਾਰੀ ਜ਼ਿੰਦਗੀ ਦਾ ਰੋਣ ਹੋ ਜਾਂਦਾ ਹੈ, ਜ਼ਿੰਦਗੀ ਵਿਅਰਥ ਚਲੀ ਜਾਂਦੀ ਹੈ। ਹੁਣ ਜੇ ਅਸੀਂ ਸਮਝੀਏ ਕਿ ਬਾਬਾ ਜੀ ਨੇ ਕਹਿਣਾ ਕਿ ਬਾਬਾ ਨੰਦ ਸਿੰਘ ਜੀ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਕੰਕਾਰਾਂ ਦੀ ਦੇਣ ਹੈ, ਇਹ ਸਾਰੀਆਂ ਦਰਗਾਹੀ ਗੱਲਾਂ ਹਨ, ਜਿਹੜੇ ਉਹਨਾਂ ਦੇ ਚਿੰਨ੍ਹ ਦਿੱਤੇ ਹਨ, ਇਹਨਾਂ ਨੂੰ ਬਖਸ਼ਿਸ਼ ਸਮਝ ਕੇ ਪਹਿਨਣਾ, ਇਹ ਗੁਰੂ ਦਾ ਸਤਿਕਾਰ ਕਰਨਾ, ਇਹਨਾਂ ਨੂੰ ਬੋਝ ਸਮਝਣਾ। ਹੁਣ ਕਈ ਲੋਕ ਹੁੰਦੇ ਹਨ ਕਿ ਇਹਨਾਂ ਨੂੰ ਬੋਝ ਸਮਝਦੇ ਹਨ ਤੇ ਕਹਿ ਦਿੰਦੇ ਹਨ ਕਿ ਇਸ ਤਰ੍ਹਾਂ ਦੇ ਲੋਕ ਇੱਥੇ ਗੁਰੂ ਦੇ ਕੰਕਾਰ ਜਿਹੜੇ ਹਨ ਉਹਨਾਂ ਨੂੰ ਧਾਰਨ ਕਰਨ ਦੀ ਲੋੜ ਨਹੀਂ, ਸਾਡਾ ਮਨ ਸਾਫ਼ ਨਹੀਂ। ਇਹੋ ਜਿਹੀਆਂ ਗੱਲਾਂ ਵੀ ਨਹੀਂ ਕਰਨੀਆਂ ਚਾਹੀਦੀਆਂ। ਮਾੜੀ ਗੱਲ ਇਹ, ਕੋਈ ਇੱਦਾਂ ਦੀ ਗੱਲ ਕਹਿ ਰਿਹਾ, ਮਨ ਸਾਫ਼ ਹੈ ਤਾਂ ਤਾਂ ਫਿਰ ਸਾਧ ਸੰਗਤ ਜੇ ਮਨ ਸਾਫ਼ ਹੈ ਤੇ ਗੁਰੂ ਦੀ ਜਿਹੜੀ ਰਹਿਤ ਹੈ ਉਹ ਰੱਖਣ ਦੇ ਵਿੱਚ ਤੁਹਾਨੂੰ ਕੀ ਸਮੱਸਿਆ ਹੈ, ਉਹ ਵੀ ਧਾਰਨ ਕਰੋ। ਗੁਰੂ ਦੇ ਜਿਹੜੇ ਚਿੰਨ੍ਹ ਬਖਸ਼ਿਸ਼ ਹਨ ਉਹ ਵੀ ਗੁਰੂ ਨੂੰ ਤੁਹਾਨੂੰ ਦਿੱਤੇ ਹਨ, ਧਾਰਨ ਕਰਨ ਵਿੱਚ ਕੀ ਤੁਹਾਨੂੰ ਸਮੱਸਿਆ ਹੈ? ਇਹ ਮਨ ਸਾਫ਼ ਕਰਨ ਦੀ ਬਹਾਨੇਬਾਜ਼ੀ ਛੱਡਣੀ ਚਾਹੀਦੀ ਹੈ। ਗੁਰੂ ਸਾਹਿਬ ਦੀ ਜਿਹੜੀ ਬਖਸ਼ਿਸ਼ ਹਰ ਦੇਣ ਹੈ ਉਹ ਸਾਨੂੰ ਸ਼ਰਧਾ ਦੇ ਨਾਲ, ਉੱਚੇ ਖਿਆਲਾਂ ਦੇ ਨਾਲ ਪ੍ਰਵਾਨ ਕਰਨੀ ਹੈ। ਬਾਬਾ ਨੰਦ ਸਿੰਘ ਜੀ ਨੂੰ ਕਿਸੇ ਨੇ ਕਿਹਾ ਕਿ ਕਿ ਤੁਸੀਂ ਗੁਰੂ ਨਾਨਕ ਦੇ ਘਰ ਦੇ ਫਕੀਰ ਹੋ, ਇੱਕ ਸਾਧੂ ਹੋ, ਫਕੀਰ ਸਾਧੂ ਤਾਂ ਖੁੱਲ੍ਹਾ ਕੱਪੜਾ ਧੋਤੀ ਪਾਉਂਦੇ ਹਨ, ਤੁਸੀਂ ਕਛਹਿਰਾ ਕਿਉਂ ਪਾਉਂਦੇ ਹੋ? ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਬਚਨ ਕਹਿੰਦੇ ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਗੁਰੂ ਸਾਹਿਬ ਦੇ ਬਖਸ਼ੇ ਚਿੰਨ੍ਹਾਂ ਲਈ ਸ਼ਰਧਾ ਸੀ, ਪਿਆਰ ਸੀ, ਉਹਦੇ ਬਾਰ-ਬਾਰ ਜਿੱਦ ਕਰਨ ਤੇ ਉਹਨੂੰ ਬਚਨ ਕੀਤਾ ਸੀ ਕਿ ਅਸੀਂ ਖੂਹ ਦੇ ਵਿੱਚ ਕਛਹਿਰਾ ਵੀ ਤੇ ਧੋਤੀ ਵੀ ਦੋਵੇਂ ਚੀਜ਼ਾਂ ਸੁੱਟਾਂਗੇ, ਜਿਹੜੀ ਚੀਜ਼ ਉੱਪਰ ਜਾਏਗੀ ਉਹ ਪ੍ਰਵਾਨ, ਜੇ ਧੋਤੀ ਉੱਪਰ ਆ ਗਈ ਤਾਂ ਅਸੀਂ ਵੀ ਧੋਤੀ ਪਾ ਲਵਾਂਗੇ, ਜੇ ਕਛਹਿਰਾ ਉੱਪਰ ਆਇਆ ਤਾਂ ਤੈਨੂੰ ਵੀ ਕਛਹਿਰਾ ਅੰਗੀਕਾਰ ਕਰਨਾ ਪਊਗਾ।
ਵਿਸ਼ਵਾਸ ਸੀ ਕਿ ਬਾਬਾ ਜੀ ਦੀ ਦ੍ਰਿੜਤਾ ਸੀ ਤੇ ਬਾਬਾ ਜੀ ਦੇ ਅੰਦਰ ਤੇ ਬਾਬਾ ਜੀ ਦੇ ਵਿਸ਼ਵਾਸ ਨੂੰ ਦੇਖ ਕੇ ਕਹਿਣ ਵਾਲੇ ਦਾ ਸਿਰ ਨੀਵਾਂ ਹੋ ਗਿਆ ਸੀ। ਇਹ ਜਿਹੜੀ ਆਪਾਂ ਵਿਚਾਰ ਕਰ ਰਹੇ ਹਾਂ ਸਾਧ ਸੰਗਤ ਜੀ, ਇਹ ਤੁਹਾਨੂੰ ਦੱਸ ਰਹੇ ਹਾਂ, ਇਹ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਸ਼ਰਾਬ ਹੈ, ਇਹਨੇ ਕਈ ਘਰ ਖਰਾਬ ਕੀਤੇ ਹਨ ਤੇ ਆਪਣਾ ਪਰਾਇਆ ਨਹੀਂ ਪਛਾਣਦੀ। ਕਿ ਸਾਧ ਸੰਗਤ ਜੀ, ਇਹ ਸ਼ਰਾਬ ਪੀਣ ਦੇ ਨਾਲ ਤਾਂ ਬੰਦੇ ਨੂੰ ਆਪਣੇ ਦੇ ਉੱਪਰ ਦੀ ਸਿਆਣ ਹੀ ਨਹੀਂ ਰਹਿੰਦੀ। ਸ਼ਰਾਬ ਇਹੋ ਜਿਹੀ ਚੀਜ਼ ਹੈ, ਬੰਦਾ ਭੁੱਲ ਜਾਂਦਾ ਹੈ, ਦਰਗਾਹ ਵਿੱਚ ਵੀ ਸਜ਼ਾ ਮਿਲਦੀ ਹੈ। ਜਿੱਥੇ ਤੱਕ ਵੱਸ ਚੱਲੇ ਕਦੇ ਪੀਣੀ ਹੀ ਨਹੀਂ ਚਾਹੀਦੀ। ਇਹ ਚੰਦਰੀ ਸ਼ਰਾਬ ਹੈ। ਸਾਧ ਸੰਗਤ ਜੀ, ਕਈ ਘਰ ਇਹਨੇ ਖਰਾਬ ਕੀਤੇ ਹਨ, ਕਈ ਘਰਾਂ ਦੀ ਬਰਬਾਦੀ ਦਾ ਕਾਰਨ ਸ਼ਰਾਬ ਹੀ ਹੈ। ਤੇ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਤੋਂ ਡਰਨਾ ਚਾਹੀਦਾ ਹੈ, ਉਹਨਾਂ ਦੇ ਬਚਨ ਜਿਹੜੇ ਕਮਾਉਣੇ ਚਾਹੀਦੇ ਹਨ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਸਾਨੂੰ ਸਿੱਖੀ ਬਖਸ਼ੀ ਹੈ, ਕੰਕਾਰ ਬਖਸ਼ੇ ਹਨ, ਇਹ ਸੰਗਤ ਜੀ ਸਾਨੂੰ ਧਾਰਨ ਕਰਨੇ ਚਾਹੀਦੇ ਹਨ ਤੇ ਨਾਮ ਜਪਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।